ਕਿ ਇਸ ਯੂਨੀਅਨ ਵੱਲੋਂ ਆਉਣ ਵਾਲੀਆਂ ਆਗਾਮੀ ਚੋਣਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਸਹਿਯੋਗ ਕੀਤਾ ਜਾਊਗਾ, ਭਾਵੇਂ ਉਹ ਵੋਟਾਂ ਰਾਹੀਂ ਹੈ, ਭਾਵੇਂ ਪ੍ਰਚਾਰ ਰਾਹੀਂ ਹੈ। ਸੋ ਮੈਂ ਕਿਉਂਕਿ ਨੌਜਵਾਨ ਆ ਪੰਜਾਬ ਦੇ ਤੇ ਪੰਜਾਬੀਆਂ ਦਾ ਪਹਿਲਾ ਮਨੋਰਥ ਹੈ ਕਿ ਇਸ ਕੌਮ ਦੀ, ਇਸ ਪੰਜਾਬੀਅਤ ਦੀ ਤੇ ਪੰਜਾਬ ਦੀ ਸੇਵਾ ਕਰਨਾ। ਸੋ ਇਸ ਵਿਚਾਰਧਾਰਾ ਨੂੰ ਜਿਹੜਾ ਹੈਗਾ ਮੁੱਖ ਰੱਖਦੇ ਹੋਏ ਇਸ ਜਥੇਬੰਦੀ ਵੱਲੋਂ ਇਹ ਫੈਸਲਾ ਕੀਤਾ ਗਿਆ ਤੇ ਸਾਰੇ ਤਕਰੀਬਨ ਜਿੰਨੇ ਵੀ ਮੈਂਬਰ ਸਹਿਬਾਨ ਹੈ, ਉਹ ਇਹਦੇ ਨਾਲ ਸਹਿਮਤ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੇ ਲੰਮੇ ਸਮੇਂ ਤੋਂ ਨੌਜਵਾਨਾਂ ਦੀ ਇਹ ਜਥੇਬੰਦੀ ਜਿਹੜੀ ਆ ਉਹ ਵਰਕ ਕਰ ਰਹੀ ਆ, ਕਿਸਾਨ ਯੂਨੀਅਨ ਏਕਤਾ ਫਤਿਹ। ਸੋ ਮਸਲਾ ਅੱਜ ਇਸ ਮਸਲੇ ਤੇ ਮੀਟਿੰਗ ਕੀਤੀ ਗਈ ਆ ਕਿ ਸ਼੍ਰੀ ਖਡੂਰ ਸਾਹਿਬ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਆ ਉਹ ਰਾਜਨੀਤੀ ਦੇ ਵਿੱਚ ਤੇ ਵੋਟਾਂ ਦੇ ਵਿੱਚ ਜਿਹੜਾ ਉਹ ਉਤਰੇ ਆ, ਸੋ ਉਹਨਾਂ ਦੀ ਸਪੋਰਟ ਲਈ ਸਾਰੇ ਨੌਜਵਾਨ ਅਸੀਂ ਪਹਿਲਾਂ ਵੀ ਸਪੋਰਟ ਕਰਦੇ ਰਹੇ ਆ, ਕਿਉਂਕਿ ਜਦੋਂ ਉਹਨਾਂ ਦੀ ਫੜੋ ਫੜਾਈ ਸ਼ੁਰੂ ਹੋਈ ਸੀ ਉਦੋਂ ਵੀ ਸਾਨੂੰ ਚੱਕਿਆ ਗਿਆ ਸੀ, ਅਸੀਂ ਵੀ ਜਿਹੜਾ ਉਹ faridkot ਜੇਲ੍ਹ ਦੇ ਵਿੱਚ ਰਹੇ ਆ। ਸੋ ਸ਼ੁਰੂ ਤੋਂ ਸਪੋਰਟ ਕਰਦੇ ਸੀ ਪੰਥ ਖਾਤਰ, ਕਿਉਂਕਿ ਕਿਉਂ ਸਪੋਰਟ ਕਰਦੇ ਸੀ? ਕਿਉਂਕਿ ਉਹਨਾਂ ਨੇ ਨਸ਼ੇ ਦੇ ਖਿਲਾਫ ਜਿਹੜੀ ਉਹ ਆਵਾਜ਼ ਚੱਕੀ ਸੀ ਤੇ ਅੰਮ੍ਰਿਤ ਛਕਾਉਣ ਦੀ ਜਿਹੜੀ ਉਹ ਲਹਿਰ ਉਹ ਚਲਾਈ ਸੀ। ਇਹਨਾਂ ਦੋਵਾਂ ਸਬੰਧਾਂ ਦੇ ਵਿੱਚ ਅਸੀਂ ਉਹਨਾਂ ਦੀ ਸਪੋਰਟ ਕਰਦੇ ਸੀ, ਕਰਦੇ ਹਾਂ ਤੇ ਕਰਦੇ ਰਹਾਂਗੇ। ਸੋ ਸ਼੍ਰੀ ਖਡੂਰ ਸਾਹਿਬ ਹਲਕੇ ਦੇ ਵਿੱਚ ਅਸੀਂ ਜਾਵਾਂਗੇ ਵੀ, ਉਹਨਾਂ ਦੀ ਅਸੀਂ ਆਪਦੀ ਯੂਨੀਅਨ ਵੱਲੋਂ ਪੂਰੇ ਪੰਜਾਬ ਦੇ, ਹਰਿਆਣਾ, ਰਾਜਸਥਾਨ ਤੇ ਛੱਤੀਸਗੜ੍ਹ ਤੱਕ ਜਿਹੜੇ ਨੌਜਵਾਨ ਸਾਡੇ ਨਾਲ ਜੁੜੇ ਹੋਏ ਆ, ਉਹ ਸਾਰੇ ਹੀ ਜਿਹੜਾ ਉਹ ਇਸ ਖਡੂਰ ਸਾਹਿਬ ਹਲਕੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਜਿਹੜੀ ਉਹ ਸਪੋਰਟ ਕਰਨਗੇ ਆਉਣ ਵਾਲੇ ਸਮੇਂ 'ਚ।
ਕੀ ਪ੍ਰਚਾਰ ਵੀ ਕੀਤਾ ਜਾਵੇਗਾ ਉੱਥੇ ਜਾ ਕੇ?
ਦੇਖੋ, ਪ੍ਰਚਾਰ ਵੀ ਕਰਾਂਗੇ, ਸਾਰਾ ਕੁਝ ਕੀਤਾ ਜਾਊਗਾ, ਆਉਣ ਵਾਲੇ ਸਮੇਂ ਦੇ ਵਿੱਚ ਹੱਕ 'ਚ ਵੀ ਨਿੱਤਰਾਂਗੇ। ਸੋ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦਾ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ, ਜਿਨ੍ਹਾਂ ਨੇ ਪੰਥ ਲਈ ਜਿਹੜਾ ਉੱਥੋਂ ਆਪਦਾ ਕੈਂਡੀਡੇਟ ਜਿਹੜਾ ਉਹ ਹਟਾ ਕੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਸਪੋਰਟ ਕੀਤੀ। ਸੋ ਇਹ ਸਾਰਾ ਪੰਥ ਆ, ਸਾਰੇ ਨੌਜਵਾਨ ਇਹੀ ਚਾਹੁੰਦੇ ਸੀ ਕਿ ਆਪਾਂ ਕਿਤੇ ਨਾ ਕਿਤੇ ਜਿਹੜਾ ਇਸ ਹੱਦ ਤੱਕ ਉਹਨਾਂ ਦੀ ਸਪੋਰਟ ਕਰੀਏ। ਸੋ ਖਡੂਰ ਸਾਹਿਬ ਹਲਕੇ ਦੇ ਵਿੱਚ ਵੀ ਗਰਾਊਂਡ ਲੈਵਲ ਤੇ ਵੀ ਅਸੀਂ ਜਿਹੜਾ ਦੇਖਿਆ ਜਾ ਕੇ ਕਿ ਸਰਪੰਚ ਆ ਜਿਹੜੇ ਉੱਥੋਂ ਦੇ ਨਾਰਮਲ ਲੋਕ ਆ, ਹੋਰ ਲੋਕ ਆ, ਉਹ ਵੀ ਇਸ ਵਾਰੀ ਜਿਹੜਾ ਉਹ ਪੂਰਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਹੜਾ ਉਹ ਸਪੋਰਟ ਕਰ ਰਹੇ ਆ, ਭਾਵੇਂ ਉਹ ਅੰਦਰ ਖਾਤੇ ਕਰਨ। ਉਹ ਇੱਥੋਂ ਤੱਕ ਲੋਕ ਕਹਿ ਰਹੇ ਆ ਕਿ ਜੇ ਸਾਨੂੰ ਰੋਕਿਆ ਵੀ ਗਿਆ ਤਾਂ ਕਿਤੇ ਨਾ ਕਿਤੇ ਵੋਟ ਤਾਂ ਪਾਉਣ ਜਾਵਾਂਗੇ ਨਾ ਅਸੀਂ, ਮਤਲਬ ਸ਼ਰੇਆਮ ਭਾਵੇਂ ਲੋਕ ਨਾ ਨਿਤਰਨ, ਪਰ ਅੰਦਰ ਖਾਤੇ ਜਿਹੜੇ ਆ ਲੋਕ ਸਾਰੇ ਹੀ ਸਾਰੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਸਪੋਰਟ ਕਰਨਗੇ। ਬਾਕੀ ਅਕਾਲੀ ਦਲ ਜਿਹੜੀ ਉਹ ਪੰਥਕ ਪਾਰਟੀ ਆ ਤੇ ਉਮੀਦ ਵੈਸੇ ਉਹਨਾਂ ਤੋਂ ਵੀ ਇਹੀ ਸੀ ਕਿ ਉਹ ਆਪਦੀ ਸੀਟ ਆ ਜਿਹੜੀ ਛੱਡ ਕੇ ਇਹਨਾਂ ਨੂੰ ਸਪੋਰਟ ਕਰਦੇ ਇੱਕ ਪੰਥਕ ਤੌਰ ਤੇ, ਕਿਉਂਕਿ ਉਹ ਕਹਿੰਦੇ ਆ ਕਿ ਅਸੀਂ ਪੰਥਕ ਆ। ਪਰ ਚਲੋ ਉਹ ਉਹਨਾਂ ਦੀ ਮਰਜ਼ੀ ਆ, ਕੋਈ ਕਿਸੇ ਨਾ ਕਿਸੇ ਦੇ ਖੜਨ ਨਾਲ ਕੋਈ ਫਰਕ ਨਹੀਂ ਪੈਣਾਗਾ, ਕਿਉਂਕਿ ਹਰ ਥਾਂ ਤੇ ਕਿਤੇ ਨਾ ਕੋਈ ਕੈਂਡੀਡੇਟ ਕੋਈ ਨਾ ਕੋਈ ਹਰ ਥਾਂ ਤੇ ਖੜਦਾ ਹੀ ਹੁੰਦਾ, ਪਰ ਜਿਹਨੇ ਜਿੱਤਣਾ ਉਹਨੇ ਜਿੱਤ ਹੀ ਜਾਣਾ। ਤੇ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਉਹ ਇਸ ਵਾਰੀ ਪੂਰੀ ਜਿੱਤ ਪ੍ਰਾਪਤ ਕਰਨਗੇ। ਸੋਸ਼ਲ ਮੀਡੀਆ ਤੇ ਕਾਫੀ ਜਿਹੜੀਆਂ ਉਹ ਗੱਲਾਂ ਇਹ ਵੀ ਹੁੰਦੀਆਂ ਕਿ ਪਿਛਲੇ ਪਿਛਲੇ ਸਮੇਂ ਤੋਂ ਲੈ ਕੇ ਹੁਣ ਦੇ ਸਮੇਂ ਤੱਕ ਬਹੁਤ ਸਾਰੀਆਂ ਜਿਹੜੀਆਂ ਆਪਸ ਵਿੱਚ ਮਤਭੇਦ ਵੀ ਕਈਆਂ ਦੇ ਪੈਦਾ ਹੋਏ ਆ, ਪਰ ਮੈਂ ਉਮੀਦ ਕਰਦਾ ਕਿ ਮਤਭੇਦ ਛੱਡ ਕੇ ਇਸ ਵਾਰ ਜਿਹੜਾ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਆਉਣਾ ਚਾਹੀਦਾ। ਬਾਕੀ ਦੂਜੀ ਗੱਲ ਇਹ ਆ ਕਿ ਵਲਟੋਹਾ ਸਾਹਿਬ ਕਹਿੰਦੇ ਸੀ ਕਿ ਕਿ ਭਾਈ ਜਿਹੜੇ ਪਿੱਛੇ ਬੰਦੀ ਸਿੰਘ ਆ, ਜਿਹੜੇ ਸ਼ੁਰੂ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਆ, ਫਿਰ ਉਹਨਾਂ ਉਹਨਾਂ ਲਈ ਕੀ, ਉਹਨਾਂ ਦਾ ਕੀ ਕੰਟਰੀਬਿਊਸ਼ਨ? ਮੈਂ ਤਾਂ ਇਹ ਬੇਨਤੀ ਕਰਦਾ ਕਿ ਜਿਵੇਂ ਵੀ ਤਿਵੇਂ ਵੀ ਜੇ ਆਪਣੇ ਨੌਜਵਾਨ ਬਾਹਰ ਆਉਂਦੇ ਆ, ਬੰਦੀ ਸਿੰਘ ਬਾਹਰ ਆਉਂਦੇ ਆ, ਕਿਸੇ ਵੀ ਤਰ੍ਹਾਂ, ਹੁਣ ਸਿਮਰਨਜੀਤ ਸਿੰਘ ਮਾਨ ਵੀ ਬਾਹਰ ਆਏ ਆ, ਵੋਟਾਂ ਦੇ ਵਿੱਚ ਉਹਨਾਂ ਨੂੰ ਜਿਤਾਇਆ ਗਿਆ ਸੀਗਾ। ਸੋ ਮੈਂ ਤਾਂ ਕਹਿੰਦਾ ਜਿਹੜੇ ਬੰਦੀ ਸਿੰਘ ਆ ਪਿਛਲੇ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਆ, ਉਹਨਾਂ ਨੂੰ ਵੀ ਇਸੇ ਤਰ੍ਹਾਂ ਜਿਹੜਾ ਉਹ ਬਾਹਰ ਕਢਵਾਇਆ ਜਾਵੇ, ਨੌਜਵਾਨਾਂ ਨੂੰ ਵੀ ਕਢਵਾਇਆ ਜਾਵੇ। ਕੋਈ ਵੀ ਦੂਜੇ ਜਿਹੜੇ ਨੌਜਵਾਨ ਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਉਹਨਾਂ ਨੂੰ ਵੀ ਨੌਜਵਾਨਾਂ ਨੂੰ ਜਿਹੜਾ ਇਸ ਤਰ੍ਹਾਂ ਨਾਲ ਜੇ ਉਹ ਬਾਹਰ ਆ ਸਕਦੇ ਆ ਤਾਂ ਕਢਵਾਇਆ ਜਾਵੇ, ਕਿਉਂਕਿ ਪਿਛਲੇ ਦਿਨੀ ਜੋ ਵੀ ਮਾਹੌਲ ਜਿਹੜਾ ਸਿਰਜਿਆ ਗਿਆ ਸੀਗਾ ਸਰਕਾਰਾਂ ਵੱਲੋਂ, ਜਿਹੜਾ ਫੜੋ ਫੜਾਈ ਸ਼ੁਰੂ ਹੋਈ, ਬਹੁਤ ਕੁਝ ਹੋਇਆ। ਸੋ ਉਸ ਸਮੇਂ ਮੈਨੂੰ ਪਤਾ ਕਿ ਸਾਰੇ ਡਰ ਗਏ ਸੀ, ਬਹੁਤ ਲੋਕ ਆ ਜਿਹੜੇ ਘਰਾਂ ਦੇ ਵਿੱਚ ਸੀਗੇ, ਬਹੁਤ ਗੱਲਾਂ ਹੋਈਆਂ, ਪਰ ਮੈਨੂੰ ਪਤਾ ਕਿ ਜਿਹੜਾ ਵੋਟ ਜਿਹੜੀ VOTING ਹੋਊਗੀ ਉਹ ਮਤਲਬ ਇੱਕ ਪਰਸਨਲ ਅਗਲੇ ਦਾ ਮੈਟਰ ਆ ਕਿ ਪਰਸਨਲ ਅਸੀਂ ਵੋਟ ਕਿਸੇ ਨੂੰ ਵੀ ਪਾਈਏ, ਉਹ ਵੋਟ ਪੂਰੀ ਆ ਜਿਹੜੀ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ 'ਚ ਹੀ ਜਾਊਗੀ, ਭਾਵੇਂ ਲੋਕ ਨਿੱਤਰਦੇ ਆ ਭਾਵੇਂ ਨਹੀਂ ਨਿੱਤਰਦੇ, ਭਾਵੇਂ ਸ਼੍ਰੀ ਅੰਮ੍ਰਿਤਸਰ ਸਾਹਿਬ ਜਿਹੜਾ ਧਰਨਾ ਵੀ ਲਾਇਆ ਗਿਆ ਉਹਦਾ ਵੀ ਕੋਈ ਮਤਲਬ ਫਰਕ ਨਹੀਂ ਪਿਆ, ਪਰ ਫੇਰ ਵੀ ਅੰਦਰ ਖਾਤੇ ਜਿਹੜੇ ਆ ਲੋਕ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਨਿੱਤਰਨਗੇ। ਬਾਕੀ ਦੂਜੀਆਂ ਜਿੰਨੀਆਂ ਵੀ ਯੂਨੀਅਨਾਂ ਜਾਂ ਜਿੰਨੇ ਵੀ ਆਰਗੇਨਾਈਜੇਸ਼ਨ ਆ, ਮੈਂ ਸਾਰਿਆਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਆਪਣੇ ਜਿਹੜੇ ਵਖਰੇਵੇਂ ਆ ਉਹ ਛੱਡ ਕੇ, ਵਖਰੇਵੇਂ ਜਿਹੜੇ ਛੱਡ ਕੇ, ਵਿਚਾਰਕ ਵਖਰੇਵੇਂ ਉਹ ਬਾਅਦ ਦੇ ਵਿੱਚ ਆਪਾਂ ਤੈਅ ਕਰ ਲਾਂਗੇ ਕਿ ਕੌਣ ਸਹੀ ਆ ਕੌਣ ਗਲਤ ਆ। ਵਖਰੇਵੇਂ ਛੱਡ ਕੇ ਜਿਹੜਾ ਉਹ ਇਸ ਵਾਰ ਜਿਹੜਾ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਸਪੋਰਟ ਕਰੋ, ਪੰਥ ਨੂੰ ਸਪੋਰਟ ਕਰੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਜੇਲ੍ਹਾਂ ਦੇ ਵਿੱਚ ਨੌਜਵਾਨ ਬੈਠੇ ਜਾਂ ਬੰਦੀ ਸਿੰਘ ਬੈਠੇ, ਉਹਨਾਂ ਲਈ ਜਿਹੜਾ ਉਹ ਮਤਲਬ ਜ਼ੋਰ ਪਾਇਆ ਜਾ ਸਕੇ ਕਿ ਉਹਨਾਂ ਨੂੰ ਵੀ ਬਾਹਰ ਜਿਹੜਾ ਉਹ ਕਢਵਾਇਆ ਜਾ ਸਕੇ।
ਅੱਛਾ ਜੀ, ਜਿਵੇਂ ਲੱਖਾ ਸਿਧਾਣਾ ਬਠਿੰਡੇ ਤੋਂ ਚੋਣ ਲੜ ਰਹੇ ਆ, ਜਿਹੜਾ ਸੁਖਪਾਲ ਸਿੰਘ ਖਹਿਰਾ ਸੰਗਰੂਰ ਤੋਂ ਹੈਗੇ ਆ, ਕਿਤੇ ਪੰਜਾਬ ਦੀ ਗੱਲ ਸਾਰੇ ਕਰਦੇ ਸੀ, ਕਿ ਹੋਰ ਕਿਸੇ ਦੀ ਸਪੋਰਟ ਕੀਤੀ ਜਾਵੇ ਕਿ ਖਡੂਰ ਸਾਹਿਬ ਸੀਟ ਤੇ ਹੀ ਜਿਹੜੇ?
ਦੇਖੋ, ਆਜ਼ਾਦ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਖੜ ਰਹੇ ਆ, ਅਸੀਂ ਕਿਸੇ ਵੀ ਪਾਰਟੀ ਦੀ ਸਪੋਰਟ ਨਹੀਂ ਕਰਦੇ, ਕੋਈ ਵੀ ਹੋਵੇ ਭਾਵੇਂ, ਜਿਹੜਾ ਵੀ ਨਸ਼ੇ ਦੇ ਵਿਰੁੱਧ ਬੋਲੂਗਾ, ਜਿਹੜਾ ਵੀ ਅੰਮ੍ਰਿਤ ਸੰਚਾਰ ਲਹਿਰ ਦੀ ਗੱਲ ਕਰੂਗਾ, ਜਿਹੜਾ ਵੀ ਪੰਥ ਦੀ ਗੱਲ ਕਰੂਗਾ, ਅਸੀਂ ਉਹਦੇ ਨਾਲ ਹਮੇਸ਼ਾ ਖੜੇ ਆ, ਭਾਵੇਂ ਉਹ ਕੋਈ ਵੀ ਹੋਵੇ।